ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ ਜਿਹੜੀ ਸਾਡੇ ਬੰਦੀ ਸਿੰਘ ਨੇ, ਬੜੇ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਜਿਹੜੀ ਕਾਨੂੰਨੀ ਜਿਹੜੇ ਅਧਿਕਾਰ ਨੇ ਉਹ ਵੀ ਨਹੀਂ ਮਿਲ ਰਹੇ। ਜਿਹੜੇ ਵੱਡੇ ਤੋਂ ਵੱਡੇ ਜਿਹੜੇ ਗੁਨਾਹਗਾਰ ਨੇ, ਉਹ ਵੀ ਉਸ ਕਾਨੂੰਨ ਦੇ ਅ, ਦਾਇਰੇ 'ਚ ਉਹਨਾਂ ਨੂੰ ਫਾਇਦਾ ਮਿਲ ਜਾਂਦਾ, ਪਰ ਇਹ ਲੋਕ ਤਾਂ ਇਹ ਤਾਂ ਜਜ਼ਬਾਤੀ ਨੇ। ਇਹਨਾਂ ਦਾ ਕੋਈ ਇਹ ਕ੍ਰਿਮੀਨਲ ਲੋਕ ਨਹੀਂ ਹੈਗੇ, ਇਹ ਭਾਵੁਕ ਲੋਕ ਨੇ ਜਿਨ੍ਹਾਂ ਨੇ ਸਿੱਖ ਕੌਮ ਵਾਸਤੇ, ਸਿੱਖ ਕੌਮ ਦੇ ਦਰਦ ਨੂੰ ਲੈ ਕੇ ਇਹ ਜੋ ਸਾਰਾ ਕੁਝ ਘਟਨਾਵਾਂ ਹੋਈਆਂ ਨੇ। ਤੇ ਇਹਨਾਂ ਨੂੰ ਤਾਂ ਮੈਂ ਸਮਝਦਾ ਸਰਕਾਰ ਦੀ ਵੀ ਡਿਊਟੀ ਬਣਦੀ ਹੈ, ਹਮਦਰਦੀ ਦੇ ਨਾਲ ਇਹਨਾਂ ਵੱਲ ਵਾਚਣਾ ਚਾਹੀਦਾ ਸੀ। ਸੋ ਹੁਣ ਤੱਕ ਨਾ ਤਾਂ ਕਿਸੇ ਸਰਕਾਰ ਨੇ ਤੇ ਨਾ ਹੀ ਜਿਹੜੇ ਕੋਈ ਕੋਰਟ ਨੇ, ਕੋਰਟ ਕੋਰਟਾਂ ਤੋਂ ਵੀ ਜਿਹੜੀ ਹੈ ਨਿਆਂ ਉਹ ਨਹੀਂ ਮਿਲ ਸਕਿਆ। ਸੋ ਇਸ ਵਾਸਤੇ ਸਾਰੀ ਅ, ਕੌਮ, ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਅੱਜ ਇਕੱਠੀਆਂ ਹੋ ਕੇ ਜਿਹੜੇ ਅ, ਅੱਜ ਜੋ ਕੌਮੀ ਮੋਰਚਾ ਹੈ ਉਹਦੇ ਨਾਲ ਖੜੇ ਹੈ, ਤਾਂ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੀ ਰਿਹਾਈ ਕੀਤੀ ਜਾ ਸਕੇ ਜਲਦੀ ਤੋਂ ਜਲਦੀ। ਤੇ ਮੈਂ ਇਹ ਵੀ ਮੰਨਦਾ ਵੀ ਸਾਰੀ ਕੌਮ ਨੂੰ ਇਕੱਠੇ ਹੋਣਾ ਚਾਹੀਦਾ ਹੈ ਇਸ ਮੁੱਦੇ ਤੇ, ਤੇ ਤਾਂ ਹੀ ਜਿਹੜਾ ਹੈ ਕੇਂਦਰ ਸਰਕਾਰ ਤੇ ਜਿਹੜਾ ਜਾਂ ਸੂਬੇ ਦੀ ਸਰਕਾਰ ਤੇ ਪ੍ਰੈਸ਼ਰ ਬਣਾਇਆ ਜਾ ਸਕਦਾ ਹੈ ਅ, ਇਹ ਸਿੰਘਾਂ ਦੀ ਰਿਹਾਈ ਵਾਸਤੇ।